ਅਜੋਕੇ ਸਮੇਂ ਵਿੱਚ ਪਰਿਵਾਰਕ ਰਿਸ਼ਤੇ ਫਿੱਕੇ ਪੈ ਗਏ ਨੇ ਅਤੇ ਕਿਸੇ ਦੇ ਵਿੱਚ ਕੋਈ ਪਿਆਰ ਭਾਵਨਾ ਨਹੀਂ ਰਹੀ ਅਜਿਹਾ ਹੀ ਮਾਮਲਾ ਨਜ਼ਦੀਕੀ ਪਿੰਡ ਮਾਦਪੁਰ ਤੋਂ ਆਇਆ ਹੈ ਜਿੱਥੇ ਮਾਮੇ ਦੇ ਉੱਪਰ ਸਕੇ ਭਾਂਜੇ ਦੇ ਵੱਲੋਂ ਹੀ ਲੋਹੇ ਦੀ ਪਾਈਪ ਦੇ ਨਾਲ ਹਮਲਾ ਕਰ ਦਿੱਤਾ ਗਿਆ ਮਾਮੇ ਨੂੰ ਛਡਵਾਉਣ ਗਏ ਨਾਨੇ ਤੇ ਵੀ ਭਾਂਜੇ ਨੇ ਹਮਲਾ ਕਰ ਦਿੱਤਾ ਜਿਸ ਨਾਲ ਮਾਮਾ ਤੇ ਨਾਨਾ ਦੋਨੋਂ ਹੀ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਇਸ ਸੰਬੰਧਿਤ ਸਮਰਾਲਾ ਪੁਲਿਸ ਦਾ ਕਹਿਣਾ ਹੈ ਕਿ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਜਾਂਚ ਕਰਕੇ ਕਾਰਵਾਈ ਕੀਤੀ ਜਾਵੇਗੀ। ਕੀ ਨਾਮ ਹੈ? ਮੇਰਾ ਨਾਮ ਸਰਬੀਰ ਸਿੰਘ ਆ ਜੀ। ਆ ਕਿਹੜਾ ਪਿੰਡ ਹੈ? ਘਰ ਮੇਰਾ ਮਾਦਪੁਰਾ ਜੀ। ਕਿੱਥੇ ਰਹਿੰਦੇ ਆ 300 ਲੌਪਰ ਰੋਡ ਦੇ ਉੱਤੇ। ਕੀ ਮਾਮਲਾ ਹੋਇਆ? ਮਾਮਲਾ ਇਹ ਹੋਇਆ ਜੀ ਅਸੀਂ ਆਉਂਦੇ ਘਰੇ ਪਏ ਸੀ ਇਹ ਸਹਿਸਵਾ ਮੈਂ ਪਿਆ ਬਾਪੂ ਬਾਪੂ ਜੀ ਫਾਦਰ ਸਾਹਿਬ ਮੇਰੇ ਨਾਲ ਮੇਰੇ ਪੈਣੇ ਮੁੰਡੇ ਦੇ ਉੱਤੇ ਨਾਲ ਇੱਕ ਦੀਵਾਨ ਬੈੱਡ ਪਿਆ ਤੀ ਉੱਥੇ ਮੇਰਾ ਭਾਈ ਪਿਆ। ਨਾਲੇ ਸਾਡੀ ਭੈਣ ਪਈ ਆ ਮੈਂ ਥੱਲੇ ਫਰਸ਼ ਤੇ ਪਿਆ ਤੀਆ ਜੀ ਬਾਚ ਚਾਨ ਚੱਕ ਮੇਰਾ ਭਾਣ ਜੀ ਕਮਲਪ੍ਰੀਤ ਸਿੰਘ ਸਲਤਨਪੁਰ ਤੋਂ ਵੀ ਚਾਨ ਚੱਕ ਆਇਆ ਸੰਤਾ ਪਤਾ ਨਹੀਂ ਮੇਰਾ ਕੋਈ ਉਹਨਾਂ ਰੌਲਾ ਨਹੀਂ ਮੈਂ ਜਾਣਦਾ ਨਹੀਂ 5 ਸਾਲ ਹੋ ਗਏ ਮੈਨੂੰ ਮੈਂ ਤਾਂ ਉੱਥੇ ਛੱਡਿਆ ਹੋਇਆ ਨਸ਼ੇੜੀ ਬਹੁਤ ਹੋਇਆ ਸੀ ਮਾਂ ਪਾਣੇ ਤੁਸੀਂ ਆ ਜਾਇਆ ਕਰੋ ਤੇਰਾ ਮੁੰਡਾ ਮੇਰੇ ਘਰੇ ਨਾਲ ਮੇਰੇ ਨਿਆਣੇ ਖਰਾਬ ਕਰਦੇ ਬਸ ਉਹ ਬਾਹਰੋਂ ਆਇਆ ਜੀ ਉਹ ਕੋਲ ਇੱਕ ਪੈਪ ਦੀ 2 2.5 ਫੁੱਟ ਦਾ 10 ਕਿਲੋ ਦਾ ਤੇਲ ਜਿਹੜਾ ਲੈ ਕੇ ਆਇਆ ਦਰ ਖੋਲ ਕੇ ਸਿੱਧਾ ਉਹਨੇ ਮੇਰੇ ਉੱਤੇ ਅਟੈਕ ਕੀਤਾ ਜੀ ਜਾਦੋ ਮੇਰੇ ਸਿਰ ਤੇ ਟੈਕ ਕਰਨ ਲੱਗਾ ਮੈਂ ਤਾਂ ਪਤਾ ਨਹੀਂ ਦੀ ਮੈਂ ਤਾਂ ਥੱਲੇ ਪਾਰਛ ਦੇ ਪਿਆ ਸੀ ਮੈਂ ਮੂਹਰੇ ਆਪਣੀ ਬਾਹ ਕਰ ਲੀਆ ਮੇਰੀ ਉਹਨੇ ਬਾਹ ਦੇ ਤੇ ਕੋਣੀ ਤੇ ਮਾਰਿਆ ਮੇਰੀ ਕੋਣੀ ਖਤਮ ਕਰਤੀ ਤੋੜਤੀ ਜਵਨ ਜਾਦੋ ਦੂਆ ਪੈ ਮਾਰਨ ਲੱਗਾ ਜੀ ਮੇਰੇ ਫਾਦਰ ਸਾਹਿਬ ਦੰਦ ਉੱਠ ਕੇ ਮੂਹਰੇ ਆ ਕੇ ਮੇਰੇ ਫਾਦਰ ਸਾਹਿਬ ਦੇ ਸਿਰ ਤੇ ਮਾਰਿਆ ਜਾਦੋ ਤੀਆ ਮੇਰੇ ਫੇਰ ਸਿਰ ਤੇ ਮਾਰਨ ਲੱਗਾ ਜੀ ਫਾਦਰ ਸਾਹਿਬ ਮੇਰੇ ਫੇਰ ਆ ਕੇ ਉਹਨੇ ਮੇਰੇ ਫਾਦਰ ਸਾਹਿਬ ਤੇ ਤੀਆ ਫੇਰ ਮਾਰਿਆ ਜਾਨੂ ਮੈਂ ਆਪਣਾ ਅੱਖਣ ਲੱਗਾ ਜੀ ਮੇਰੇ ਆ ਢਿੱਡ ਦੇ ਉੱਤੇ ਮੇਰੇ ਪੱਟਾਂ ਤੇ ਮੇਰੇ ਢੂਹੀ ਤੇ ਮੇਰੇ ਉਹਨੇ ਘੱਟੋ ਘੱਟ 10 12 ਵਾਰ ਕੀਤਾ ਜੀ ਬਾਦ ਮੇਰੇ ਸਿਰ ਤੇ ਨੂੰ ਕਰ ਰਿਆ ਜੀ ਜਾਂ ਤੀਜਾ ਚੌਥਾ ਵਾਰ ਮੇਰੇ ਸਿਰ ਤੇ ਨੂੰ ਕਰਨ ਲੱਗਾ ਮੇਰੇ ਫਾਦਰ ਸਾਹਿਬ ਫੇਰ ਆ ਗਏ ਮੂਰੇ ਉਹਨੇ ਢਿੱਡ ਤੇ ਫੇਰ ਵਾਰ ਹੋਇਆ ਜਾਨੂ ਮੇਰਾ ਜਿਹੜਾ ਭਾਈ ਥੀ ਉਹ ਫੌਜੀ ਕੋਲ ਬੈਠਾ ਸੀ ਉਹ ਭੱਜ ਗਿਆ ਕਿ ਜੀ ਉਹਨੇ ਲੱਤਾਂ ਦੇ ਵਿੱਚੋਂ ਫੜ ਲਿਆ ਲੱਤਾਂ ਦੇ ਵਿੱਚੋਂ ਫੜ ਫੜ ਕੇ ਜੀ ਤਿੰਨ ਚਾਰ ਪਾਈਪ ਉਹਨੇ ਉਹਦੇ ਵੀ ਮਾਰੀ ਛਾਰ ਕਰਕੇ ਜੀ ਅਸੀਂ ਫੜ ਲਿਆ ਫੜ ਫੜ ਕੇ ਪਾਈਪ ਖੋ ਕੇ ਉਹਨੂੰ ਅਸੀਂ ਕਮਰੇ 'ਚ ਬੰਦ ਕਰਕੇ ਸਿੜਤਾ ਬੰਦ ਕਰਕੇ ਸਿੱਟਿਆ ਬਾਅਦ ਚ ਅਸੀਂ ਪੁਲਿਸ ਨੂੰ ਸੱਦਿਆ ਪੁਲਿਸ ਨੂੰ ਸੱਦ ਕੇ ਅਸੀਂ ਉਹ ਫੜਾ ਤਾ 112 ਨੰਬਰ ਤੇ ਕੰਪਲੀਟ ਪਾਈ ਤੀ ਕੰਪਲੀਟ ਪਾਈ ਕੋਸ ਵਾਲੇ ਪੀਸੀਆਰ ਵਾਲੇ ਲੈ ਕੇ ਜੀ ਉਸ ਤੋਂ ਬਾਅਦ ਚ ਅਸੀਂ ਇੱਥੇ ਆ ਕੇ ਦਾਖਲ ਹੋ ਗਏ ਸਰਕਾਰੀ ਹਸਪਤਾਲ ਦੇ ਵਿੱਚ ਹੁਣ ਉਹ ਸਿੱਧਾ ਹਲੇ ਵੀ ਥਾਣੇ ਦੇ ਵਿੱਚ ਬੈਠਾ ਧਮਕੀਆਂ ਦੇ ਰਿਹਾ ਜੀ 2 ਸਾਲ ਫਜ਼ਾਦੋ 3 ਸਾਲ ਫਜ਼ਾਦੋ ਤੇਰੇ ਪਿੱਛੇ ਨਿਆਣੇ ਤੇਰਾ ਬੱਚੇ ਤੂੰ ਮੈਂ ਤੁਹਾਨੂੰ ਖਤਮ ਕਰਨਾ ਮੈਂ ਛੱਡਣਾ ਨਹੀਂ ਸਾਡਾ ਕੋਈ ਉਹਨਾਂ ਲੜਾਈ ਝਗੜਾ ਨਹੀਂ ਹੈਗਾ ਜੀ ਕੋਈ ਸਾਡੀ ਰਾਂਝਿਸ਼ ਨਹੀਂ ਮੇਰਾ ਖੁੱਦਾ ਸਗਾ ਭਾਂ ਜਿਆ ਲੱਗਦਾ ਭੈਣ ਵੀ ਸਾਡੀ ਉੱਥੇ ਸੀ ਮੈਨੂੰ ਇਹ ਨਹੀਂ ਪਤਾ ਉਹਨੇ ਮੇਰੇ ਤੇ ਕਿਉਂ ਮਾਰਨ ਦਾ ਅਟੈਕ ਕੀਤਾ ਹੁਣ ਵੀ ਉਹ ਕਹਿ ਰਿਹਾ ਤੈਨੂੰ ਖਤਮ ਕਰਨਾ ਮੇਰੀ ਪ੍ਰਸ਼ਾਸਨ ਮੂਰੇ ਇਹੀ ਮੰਗ ਆ ਜੀ ਜੋ ਬਣਦੀ ਕਾਰਵਾਈ ਜੋ ਤਾਰਾ ਜੋ ਕੁਝ ਵੀ ਕਰਨਾ ਜੀ ਉਹ ਤੇ ਉਹ ਕਾਰਵਾਈ ਕੀਤੀ ਜਾਵੇ ਤੇ ਮੇਰੀ ਜਾਨ ਦਾ ਕੋਈ ਹੱਲ ਕੀਤਾ ਜਾਵੇ ਮੇਰੇ ਬੱਚਿਆਂ ਦੀ ਜਾਨ ਨੂੰ ਵੀ ਉਹ ਤੋਂ ਖਤਰਾ ਜੀ ਮੈਨੂੰ ਵੀ ਖਤਰਾ ਇਸ ਟਾਈਮ ਵੀ ਉਹ ਸਿੱਧਾ ਕਹਿ ਰਿਹਾ ਸਾਰਿਆਂ ਨੂੰ ਖਤਮ ਕਰਨਾ ਮਜਾ ਖਾਨ ਦਾ ਜੀ ਸਭ ਕੋ ਖਾਂਦਾ ਮੈਂ ਇਹ ਕਰ ਕਹਿੰਦਾ ਜਿਉ ਮੈਂ ਰੁਕਿਆ ਸੀ ਭਾਈ ਸਾਡੇ ਘਰੇ ਨਾ ਆਇਆ ਕਰ ਤੂੰ ਕਿਹਕੇ ਕਾ ਜੀ ਦੇ ਹੱਟਾ ਕਿੱਥੇ ਕਿੱਥੇ ਮੇਰੇ ਪਤਾ ਹੀ ਦੇ ਸਰ ਦੇ ਉੱਤੇ ਦੋ ਵਾਰ ਕੀਤਾ ਨੇ ਜੀ ਪਾਏ ਬਣਾਉਣੇ ਉਹਨਾਂ ਦੀ 72 ਸਾਲ ਉਮਰ ਆ ਜੀ ਇੱਕ ਵਾਰ ਉਹਨਾਂ ਦੇ ਢਿੱਡ ਦੇ ਉੱਤੇ ਕੀਤਾ ਜੀ ਉਹਨੇ ਮੰਗੇ ਹੀ ਕਰ ਦਿਆ ਜੀ ਸਾਡੀ ਬਾਚਾਨ ਦੀ ਸੁਰੱਖਿਆ ਕੀਤੀ ਜਾਵੇ ਜੋ ਬੰਦੀ ਕਾਰਵਾਈ ਹੋਵੇ ਕੀਤੀ ਜਾਵੇ ਮੇਰਾ ਡਾਕਟਰ ਹਿਤੇਸ਼ ਜੀ ਡਾਕਟਰ ਸਾਲਿਕ ਮਾਰਕਟੂ ਕੇ ਸਾਹਿਬ ਕੀ ਡਿਟੇਲ ਹੈ ਹਾਂਜੀ ਕੱਲ तकरीबन ਅ ਦੁਪਹਿਰੇ 3:42 ਮਿੰਟ ਤੇ ਸਾਡੇ ਕੋਲ ਦੋ ਪੇਸ਼ੈਂਟ ਆਏ ਸੀ ਐਮਐਲਸੀ ਲੜਾਈ ਦੇ ਕੇਸ ਇੱਕ ਦਾ ਨਾਮ ਸੁਖਵੀਰ ਸਿੰਘ ਸੀ son of ਅਮਰਜੀਤ 42 ਸਾਲ ਤੇ ਫਿਰ ਉਹਦੇ ਪਿਤਾ ਜੀ ਨੇ ਅਮਰਜੀਤ ਸਿੰਘ ਤੇ son of ਸ਼ਮਸ਼ਾ ਸਿੰਘ 72 ਸਾਲ ਉਹਨਾਂ ਦੀ ਉਮਰ ਤੇ ਮਾਦਪੁਰ ਤੋਂ ਉਹੋ ਲੜਾਈ ਦੇ ਕੇ ਸਾਡੇ ਕੋਲ ਆਏ ਸੀ ਫਟਾਤਾ ਜਿਹੜਾ ਵੀ ਮੈਡੀਕਲ ਰਿਪੋਰਟ ਹੁੰਦੀ ਹੈ ਜੀ ਉਹਦੇ ਵਿੱਚ ਪਤਾ ਲੱਗੇਗਾ ਮੈਂ ਬੇਸਿਕਲੀ ਨਹੀਂ ਕੰਡਕਟ ਕੀਤਾ ਮੇਰੇ ਤੋਂ ਪਹਿਲਾਂ ਜਿਹੜੇ ਡਾਕਟਰ ਸਾਹਿਬ ਸੀ ਉਹਨਾਂ ਨੇ ਸਰਪਲ ਸਰੀਰ ਰਸਨ ਉਹ ਹੀ ਦੱਸ ਪਾਣਗੇ ਨਾ ਜੀ ਹਾਂਜੀ ਉਹ ਹੀ ਦੱਸ ਪਾਣਗੇ